ਪਹਿਲੇ ਸ਼ਬਦ ਕੀ ਕਹਿ ਰਹਿਣਗੇ ਤੁਹਾਡੇ?
ਸ਼ੁਕਰ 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 ਉਸ ਪਰਮਾਤਮਾ ਦਾ, ਇਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਸ ਯੋਗ ਮੈਨੂੰ ਸਮਝਿਆ, ਇੰਨਾ ਪਿਆਰ ਦਿੱਤਾ।
ਕਹਿੰਦੇ ਗਿੱਦੜਬਾਹਾ ਗੜ੍ਹ ਭੰਨਤਾ ਅੱਜ ਢਿੱਲੋਂ ਨੇ।
ਭੰਤ ਭੰਤਾ ਜੀ, ਇਹਨਾਂ ਨੇ ਭੰਤਾ, ਇਹੀ ਭੰਨਣ ਵਾਲੇ ਆ ਜੀ, ਇਹੀ ਭੰਨਣ ਵਾਲੇ ਆ।
ਬਹੁਤ ਸਾਰੇ ਟ੍ਰੋਲਸ ਹੋ ਰਹੇ ਸੀਗੇ, ਉਹਨਾਂ ਨੂੰ ਕੀ ਜਵਾਬ ਦਿਓਗੇ ਤੁਸੀਂ, ਜਿਹੜੇ ਬਹੁਤ ਤੁਹਾਡੇ ਵਿਰੋਧੀ ਟ੍ਰੋਲਸ ਕਰਦੇ ਸੀ ਤੁਹਾਨੂੰ?
ਮੈਂ ਕੀ ਜਵਾਬ ਦੇਣਾ ਜੀ, ਲੋਕਾਂ ਨੇ ਦਿੱਤਾ।
ਕੀ ਕੰਮ ਕੀ ਰਹਿਣਗੇ ਤੁਹਾਡੇ?
ਸਰ ਅੱਜ ਹਜੇ ਹੁਣੇ ਨਾ ਸਟਾਰਟ ਕਰੋ ਕੰਮ, ਮੈਨੂੰ ਦੋ ਦਿਨ ਦੇ ਦਿਓ, ਉਦੋਂ ਬਾਅਦ ਫਿਰ ਆਪਾਂ ਕੰਮ ਕਰਨ ਦੀ ਹੈ। ਇੱਕ ਵਾਰੀ ਇੰਨਾ ਚਾਅ ਇਹਨਾਂ ਨੂੰ, ਸਾਨੂੰ ਪਹਿਲਾਂ ਜਸ਼ਨ ਮਨਾ ਲੈਣ ਦਿਓ ਸਾਰਿਆਂ ਨੂੰ ਇੱਕ ਥਾਂ ਤੇ ਇਕੱਠੇ ਹੋ ਕੇ, ਉਦੋਂ ਬਾਅਦ ਸਰ ਫਿਰ ਆਪਾਂ ਕੰਮ ਹੀ ਕਰਨੇ ਆ ਢਾਈ ਸਾਲ।
ਅੱਛਾ, ਗਿੱਦੜਬਾਹਾ ਹਨਾ ਪਹਿਲਾਂ akali dal ਦਾ ਗੜ੍ਹ ਰਿਹਾ ਸੀ, ਹੁਣ ਫਿਰ ਆਮ ਆਦਮੀ ਦਾ ਗੜ੍ਹ ਬਰਕਰਾਰ ਰਹੂ?
ਬਿਲਕੁਲ ਰੱਖਾਂਗੇ ਸਰ, ਜੇ ਕੰਮ ਕਰਾਂਗੇ ਪਿਆਰ ਮਿਲੂਗਾ ਲੋਕਾਂ ਦਾ ਜੀ। ਆਉਣ ਲੋਕਾਂ ਨੇ ਦਿੱਤਾ ਹੀ ਹੈ ਪਿਆਰ ਜੀ।
ਪਹਿਲਾਂ ਤਾਂ ਮੁਬਾਰਕਬਾਦ, ਕੀ ਕਹਿਣਾ ਚਾਹੋਗੇ ਗਿੱਦੜਬਾਹਾ ਦੇ ਲੋਕਾਂ ਨੂੰ ਪਹਿਲੇ ਸ਼ਬਦ?
thank you ਬਾਈ ਜੀ, thank you. Gidderbaha ਦੇ ਲੋਕਾਂ ਦਾ ਧੰਨਵਾਦ ਜੀ, ਸਿਰ ਝੁਕਾ ਕੇ ਧੰਨਵਾਦ ਜੀ, ਬਹੁਤ ਬਹੁਤ thanks ਜੀ ਸਾਰੇ ਜਿਨ੍ਹਾਂ ਭਰਾਵਾਂ ਨੇ ਸਾਨੂੰ ਵੋਟਾਂ ਪਾਈਆਂ ਤੇ ਜਿਨ੍ਹਾਂ ਨੇ ਜਿਨ੍ਹਾਂ ਨੇ ਨਹੀਂ ਵੀ ਪਾਈਆਂ ਜੀ, ਉਹਨਾਂ ਦਾ ਵੀ ਬਹੁਤ ਧੰਨਵਾਦ ਜੀ।
ਕਹਿੰਦੇ ਦੋਦੇ ਨੇ ਵੀ ਬੱਲੇ ਬੱਲੇ ਕਰਾਤੀ।
ਦੋਦੇ ਨੇ ਇੱਕੀ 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 ਸੌ ਵੋਟ ਦੇ ਕਰੀਬ ਦੋਦੇ ਨੇ ਵਧਾਤਾ ਜੀ। ਆ ਮੇਰੇ ਭਰਾ ਖੜੇ ਆ ਦੋਦੇ ਤੋਂ, ਸਾਡੇ ਇੰਚਾਰਜ ਸੀ ਦਫ਼ਤਰ ਦੇ ਜੀ, ਆ ਸਾਡੇ ਸਾਬਕਾ ਸਰਪੰਚ ਸਾਹਿਬ ਖੜੇ ਆ। ਅੱਡੀ ਚੋਟੀ ਦਾ ਜ਼ੋਰ ਲਾਤਾ ਭਰਾਵਾਂ ਨੇ ਜੀ, ਫੇਰ ਵਧੀ ਇੱਕੀ ਸੌ ਵੋਟ ਜੀ।
ਵਧਾਈਆਂ ਸਾਰੇ ਦੋਦੇ
ਸਾਰੇ ਦੋਦੇ ਵਾਲਿਆਂ ਨੂੰ ਤੁਹਾਡੇ ਮਾਧਿਅਮ ਤੋਂ ਬਹੁਤ ਬਹੁਤ ਵਧਾਈ।
ਅੱਛਾ ਬਾਈ, ਕਹਿੰਦੇ ਸੀਗੇ ਗਾੜਾ ਗਾੜਾ, ਅੱਜ ਗੜ੍ਹ ਭੰਨ।
ਉਹ ਕਿਹੜੇ ਗੜ੍ਹ ਬਾਈ ਜੀ, ਕਿਹੜੇ ਗੜ੍ਹ ਹੁੰਦੇ ਆ? ਜਦੋਂ ਤੁਸੀਂ ਲੋਕਾਂ ਜਦੋਂ ਪਿਆਰ ਖੜ ਜਾਣ ਜੀ, ਸਾਰੇ ਭਰਾ ਖੜ ਜਾਣ, ਫਿਰ ਕਿਹੜੇ ਗੜ੍ਹ ਹੁੰਦੇ ਆ ਜੀ? ਆਹ ਚੱਕ ਤੇ ਫੱਟੇ ਜੀ।
ਸਨੀ ਢਿੱਲੋਂ ਨੇ ਵੀ ਕਹਿੰਦੇ ਅੱਜ ਬ- ਬੜੇ ਵਧੀਆ ਤਰੀਕੇ ਨਾਲ ਪ੍ਰਚਾਰ ਕੀਤਾ, ਬੜੇ ਸਾਇਲੈਂਟਲੀ ਕੀਤਾ।
ਬਾਈ ਜੀ ਹਰ ਹਰ ਵਾਰ ਮਿਹਨਤ ਕਰਦੇ ਆ, ਪਰ ਪਰਮਾਤਮਾ ਨੇ ਇਸ ਵਾਰ ਮਿਹਨਤ ਪੱਲੇ ਪਾਈ ਹੈ।
ਪੌੜੀਆਂ ਚੜ੍ਹਨ ਦਾ ਸੁਪਨਾ ਪੂਰਾ ਹੋ ਗਿਆ।
ਚੜਾ ਦਾਂਗੇ ਜੀ ਹੁਣ ਤਾਂ। Thank you ਬਾਈ ਜੀ।
ਵੀ ਬਈ ਗਿਆਰਾਂ ਹਜ਼ਾਰ ਤੋਂ ਵੱਧ ਲੀਡ ਆ ਤੇ ਅੱਠਵਾਂ ਰਾਉਂਡ ਚੱਲ ਰਿਹਾ, ਕਿਵੇਂ ਲੱਗਦਾ ਕਿ ਲੋਕਾਂ ਨੇ ਬਹੁਤ ਪਿਆਰ ਦਿੱਤਾ?
ਅਸਲ 'ਚ ਲੀਡ ਤੇਰਾਂ ਹਜ਼ਾਰ ਹੋ ਗਈ ਜੀ ਹੁਣ, ਜਿਹੜੀ ਲੇਟੈਸਟ ਆਈ ਹੈ, ਮੈਂ ਦੇਖ ਕੇ ਆਇਆ, ਲੀਡ ਵੱਧਦੀ ਜਾ ਰਹੀ ਆ। ਲੋਕਾਂ ਨੇ ਪਿਆਰ ਹੀ ਬਹੁਤ ਦਿੱਤਾ ਰਣਜੀਤ ਜੀ। ਤੁਸੀਂ ਦੇਖੋ ਹੁਣ ਸਾਰੇ ਪਾਸੇ ਜਿਸ ਘਰੇ ਜਾਂਦੇ ਸੀ, ਚਾਹੇ ਕੋਈ ਕਿਸੇ ਪਾਰਟੀ ਦਾ ਹੋਵੇ, ਉਹਨਾਂ ਦੀ ਆਪਦੀ ਜ਼ਿੱਦ ਬਣੀ ਹੋਈ ਸੀ ਸਾਡੇ ਨਾਲੋਂ ਜ਼ਿਆਦਾ ਕਿ ਐਤਕੀ ਜੇ ਕਿਸੇ ਨੂੰ ਜਿਤਾਉਣਾ, ਡਿੰਪੀ ਬਾਈ ਨੂੰ ਜਿਤਾਉਣਾ। ਉਹ ਪਿਆਰ ਲੋਕਾਂ ਦਾ ਸਾਹਮਣੇ ਆਇਆ, ਸ਼ਹਿਰ 'ਚ ਵੀ, ਪਿੰਡਾਂ 'ਚ ਵੀ। ਤਾਂ ਹੀ ਤਾਂ ਹੁਣ ਤੁਸੀਂ ਦੇਖੋ ਬਾਹਰ ਸੰਗਤ ਕਿੰਨੀ ਇਕੱਠੀ ਹੋਈ ਪਈ ਆ। ਹਜੇ ਇਲੈਕਸ਼ਨ ਦੇ ਤੇਰਾਂ ਰਾਊਂਡ ਆ, ਪੰਜਵੇਂ ਛੇਵੇਂ ਰਾਊਂਡ ਤੇ ਤਾਂ ਬਾਹਰ ਮਤਲਬ ਹਜ਼ਾਰ ਦੋ ਹਜ਼ਾਰ ਬੰਦਾ ਇਕੱਠਾ ਸੀ। ਇਸ ਕਰਕੇ ਲੋਕਾਂ ਦਾ ਪਿਆਰ ਬੜੀ ਚੰਗੀ ਲਹਿਰ ਆ। ਤਾਇਆ ਜੀ ਨੂੰ ਅਸੀਂ ਅੰਦਰ ਭੇਜਿਆ ਹੁਣੇ, ਉਹ ਹੁਣ ਜਿਹੜੀ ਜਿਹੜੀ ਕਾਰਵਾਈ ਕਰਾਉਣ ਵਾਲੀ ਹੈ ਕਾਗਜ਼ੀ, ਉਹ ਸਾਰੀ ਆਪ ਕਰਨਗੇ। ਅਸੀਂ ਤਾਂ ਹੁਣ ਜਿਹੜਾ ਕੰਮ ਕਰਨਾ ਸੀ ਉਹ ਕਰਤਾ। ਹੁਣ ਮੇਲੇ ਦੇ ਵਿੱਚ ਪੂਰਾ ਭੰਗੜਾ ਵੀ ਪਾਵਾਂਗੇ, ਰੰਗ ਵੀ ਖੇਡਾਂਗੇ। ਇੱਕ ਦਿਨ ਬਾਅਦ ਜਿਹੜੇ ਪ੍ਰੋਗਰਾਮ ਸੀਐਮ ਸਾਹਿਬ ਹੋਰਾਂ ਦੇ ਹੋਣੇ ਆ, ਉਦੋਂ ਬਾਅਦ ਫਿਰ ਹਲਕੇ ਦੇ ਨਾਲ ਵਿਚਰਾਂਗੇ, ਧੰਨਵਾਦ ਕਰਾਂਗੇ, ਜਿਹੜਾ ਸਿਸਟਮ ਹੁੰਦਾ ਸਾਰਾ ਚਲਾ।
ਤੇਰੇ ਹੀ ਕਹਿਤਾ ਸੀ ਐਤਕੀ ਦਾ ਪੂਛ ਪਾਛ ਛੱਡ ਦਿਆਂਗੇ ਪੱਟ ਕੇ।
ਹਾਂਜੀ, ਐਤਕੀ ਪਤਾ ਸੀ, ਕੌਨਫੀਡੈਂਸ ਸੀ। ਆਪ ਕੋਈ ਬੰਦਾ ਨਹੀਂ ਬੜਾ ਸਿਆਣਾ ਹੁੰਦਾ, ਜਿਹੜੇ ਬੰਦੇ ਨੇ ਨਬਜ਼ ਪੜ੍ਹਨੀ ਸਿੱਖ ਲਈ, ਜੇ ਲੋਕਾਂ ਨਾਲ ਰੁਤਬਾ ਦੇਖ ਲਿਆ, ਉਹਨਾਂ ਦਾ ਕਿਸ ਪਾਸੇ ਝੁਕਾਅ ਆ ਉਹ ਵੇਖ ਲਿਆ। ਲੋਕਾਂ ਦੇ ਚੜਾਈ ਆ, ਸਾਡਾ ਆਪਦਾ ਕੁਝ ਨਹੀਂ, ਲੋਕਾਂ ਦਾ ਕੌਨਫੀਡੈਂਸ ਸੀ, ਉਹਨਾਂ ਦਾ ਪਿਆਰ ਸੀ, ਤਾਂ ਜਾ ਕੇ ਅੱਜ ਕਿਸੇ ਦੀ ਹਾਰ ਤੇ ਕਿਸੇ ਦੀ ਜਿੱਤ ਹੋਈ।
ਅੱਛਾ ਬਾਈ, ਬੜਾ ਸਾਇਲੈਂਟਲੀ ਪ੍ਰਚਾਰ ਕੀਤਾ ਤੁਸੀਂ, ਬਹੁਤ ਚੁੱਪ ਰਹੇ, ਕੀ?
ਇਹ ਪ੍ਰਚਾਰ ਹੁਣ ਸਭ ਤਰੀਕਾ ਹੁੰਦਾ ਨਾ ਜੀ, ਕੋਈ ਬੰਦਾ ਅੱਗੇ ਜਰਨੈਲ ਹੁੰਦਾ, ਕੋਈ ਪਿੱਛੇ ਹੁੰਦਾ, ਪਰ ਸਭ ਦੀ ਆਪਦੀ ਆਪਦੀ ਥਾਂ ਸੀ।
ਹੂੰ
ਜੇ ਮੈਂ ਬੈਕਅਪ ਪਲਾਨਿੰਗ ਤੇ ਸੀ ਤੇ ਕੋਈ ਬੋਲਣ ਵਾਸਤੇ ਸੀ, ਜੇ ਕੋਈ ਸ਼ਹਿਰ ਅੰਦਰ ਸੀ ਤੇ ਮੇਰੀ ਪਿੰਡਾਂ ਅੰਦਰ ਡਿਊਟੀ ਸੀ, ਸਾਰਾ ਕੁਝ ਵੰਡ ਕੇ ਹੋਇਆ ਤੇ ਮੈਨੂੰ ਲੱਗਦਾ ਬਹੁਤ ਚੰਗੀ ਤਰ੍ਹਾਂ ਹੋਇਆ।
ਹੂੰ ਹੁਣ ਮਤਲਬ
ਅਸੀਂ ਕੋਈ ਵੀ ਐਸਪੈਕਟ ਛੱਡਿਆ ਨਹੀਂ।
ਡਿਸਕਸ਼ਨ ਹੋਈ ਵੀ ਕੀ giddarbaha ਲਈ ਕਰਨਾ ਪਹਿਲ ਦੇ?
ਜਿਹੜਾ ਪਹਿਲਾਂ ਆਪਾਂ ਆਖਿਆ, ਸਭ ਤੋਂ ਪਹਿਲਾਂ ਸੀਵਰੇਜ ਟ੍ਰੀਟਮੈਂਟ ਪਲਾਂਟ ਆ, ਸਾਫ਼ ਪਾਣੀ ਪੀਣ ਵਾਲਾ ਵੀ, ਘਰਾਂ 'ਚ ਵਰਤਣ ਵਾਲਾ ਵੀ, ਉਹ ਕਰਾਂਗੇ ਸਭ ਤੋਂ ਪਹਿਲਾਂ। ਇਹ ਪਾਈਪਾਂ ਆਈਆਂ ਪਈਆਂ, ਕੋਟ ਕਰਕੇ ਅਸੀਂ ਵਾਲਾ ਕੁਝ ਕਹਿ ਨਹੀਂ ਸਕਦੇ ਸੀ, ਨੀਂਹ ਪੱਥਰ ਨਹੀਂ ਰੱਖ ਸਕਦੇ ਸੀ, ਪਰ ਹੁਣ ਬਤੌਰ ਐਮ ਐਲ ਏ ਨੀਂਹ ਪੱਥਰ ਰੱਖਾਂਗੇ, ਬਤੌਰ giddarbaha ਦੇ ਸੇਵਾਦਾਰ ਨੀਂਹ ਪੱਥਰ ਰੱਖਾਂਗੇ ਤੇ ਆਉਣ ਵਾਲੇ ਇੱਕ ਸਾਲ ਦੇ ਅੰਦਰ ਅੰਦਰ ਅਸੀਂ ਨੱਬੇ ਪਰਸੈਂਟ ਕੰਮ ਜਿਹੜੇ ਕਹੇ ਉਹ ਸਿਰੇ ਲਾ ਦਾਂਗੇ। ਢਾਈ ਸਾਲ ਪੂਰੇ ਨਹੀਂ, ਇੱਕ ਸਾਲ ਦੇ ਅੰਦਰ ਅੰਦਰ ਨਿਬੇੜ।
ਤਾਏ ਦੇ ਨਾਲ ਤੁਹਾਡੇ ਪਾਪਾ ਨੇ ਵੀ ਬੜਾ ਜ਼ੋਰ ਲਾਇਆ ਐਤਕੀ ਤਾਂ ਸਾਇਲੈਂਟ ਤਾਏ।
ਸਾਰੇ ਪਰਿਵਾਰ ਨੇ ਲਾਇਆ। ਐਤਕੀ ਤਾਂ ਸਾਡੇ ਦਾਦੀ ਜੀ ਵੀ, ਜਿਨ੍ਹਾਂ ਨੇ ਕਦੇ ਸਿਆਸਤ 'ਚ ਪੈਰ ਨਹੀਂ ਧਰਿਆ ਸੀ, ਉਹਨਾਂ ਨੇ ਇੱਕ ਵੀਡੀਓ ਕਿਸੇ ਨੇ ਬਣਾ ਕੇ ਪਾਤੀ, ਬੜੀ ਭਾਵਕ ਵੀਡੀਓ ਸੀ।
ਬੜੀ ਭਾਵੁਕ ਸੀ ਵੀਡੀਓ।
ਉਹਨਾਂ ਨੂੰ ਪਤਾ ਵੀ ਨਹੀਂ ਸੀ ਕੋਈ ਵੀਡੀਓ, ਕਿਉਂਕਿ ਉਹ ਕੈਮਰੇ ਮੂਹਰੇ ਆ ਕੇ ਬੋਲਦੇ ਨਹੀਂ, ਉਹ ਫੋਟੋ ਖਿਚਾਉਣ ਉਹਨਾਂ ਨੂੰ ਕਹਿ ਦਿੱਤਾ ਕੋਈ ਸੰਗ ਜਾਂਦੇ ਨੇ, ਤੇ ਉਹ ਕਿਸੇ ਨੇ ਬਣਾਈ ਤੇ ਉਹ ਇਹੋ ਜਿਹੀ ਭਾਵੁਕ ਵੀਡੀਓ ਹੋਈ ਕਿ ਕਈ ਪਾਰਟੀਆਂ ਦੇ ਲੋਕ ਕਹਿੰਦੇ ਕਿ ਯਾਰ ਐਤਕੀ ਨਾ ਤੁਹਾਡੇ ਵੱਲ ਦੇ ਹੋਵਾਂਗੇ ਬੀਬੀ ਜੀ ਦੀ ਵੀਡੀਓ ਸੁਣ ਕੇ। ਤਾਂ ਐਤਕੀ ਮੈਨੂੰ ਲੱਗਦਾ ਕੋਈ ਸਾਡੇ ਪਰਿਵਾਰਕ ਮੈਂਬਰ ਰਿਹਾ ਹੀ ਨਹੀਂ ਜਿਹਨੇ ਆਪਦਾ ਜ਼ੋਰ ਨਾ ਲਾਇਆ ਹੋਵੇ।